ਬ੍ਰਦਰ, ਆਰਾਮ ਨਾਲ, ਆਰਾਮ ਨਾਲ।
ਨਾੜੀ ਨਾ ਛੱਡ।
ਡੀਪੀਆਰ ਸਾਹਿਬ।
ਦੇ ਵਿੱਚ ਵੀ ਹੁਣ ਤੱਕ ਕਈ ਨਸ਼ਾ ਤਸਕਰਾਂ ਨੂੰ ਫੜਿਆ ਜਾ ਚੁੱਕਿਆ ਹੈਗਾ ਤੇ ਲਗਾਤਾਰ ਕਾਰਵਾਈ
ਆ ਵੀ ਹੋ ਗਿਆ। ਅਮਨ ਤੋਂ ਫੜ, ਅਮਨ ਤੋਂ, ਅਮਨ ਤੋਂ ਫੜ, ਇਹ ਤੋਂ ਫੜ।
ਹੈਗਾ ਨਸ਼ੇ ਦੇ ਮਾਮਲਾ ਦਰਜ ਸੀਗਾ, ਜਿਸ ਨੂੰ ਲੈ ਕੇ ਲਗਾਤਾਰ ਸਰਕਾਰ ਜਾਵੇਗਾ। ਕਈ ਹੁਣ ਤੱਕ
ਪਿੱਛੇ।
ਗੇੜੀਆਂ ਉੱਤੇ ਨਾ ਹਿੱਟ ਪਏ।
ਉਹ ਪਿੱਛੇ ਕਰਦਾ।
ਜਾ ਰਿਹਾ ਹੈਗਾ ਇਹ ਬਾਜ਼ੀਗਰ ਬਸਤੀ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ ਨਸ਼ਾ ਤਸਕਰੀ ਦੇ ਮਾਮਲੇ ਦਰਜ, ਕਈ ਹੋਰ ਵੀ ਮਾਮਲੇ ਦਰਜ ਹੈ। ਇਸ ਤੋਂ ਬਾਅਦ ਕਾਰਵਾਈ ਕੀਤੀਆਂ ਜਾ ਰਹੀਆਂ ਸੀ। ਸਰਕਾਰ ਦਾ ਕਹਿਣਾ ਹੈ ਕਿਸੇ ਹਾਲਤ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਨਹੀਂ ਆਉਣ ਦਿੱਤਾ ਜਾਵੇਗਾ, ਕਿਉਂਕਿ ਨਸ਼ੇ ਦੇ ਨਾਲ ਪੰਜਾਬ ਦੀ ਜਵਾਨੀ ਜਿਹੜੀ ਲਗਾਤਾਰ ਬਰਬਾਦ ਹੋ ਰਹੀ ਸੀ ਤੇ ਜਿਸ ਤੋਂ ਬਾਅਦ ਹੁਣ ਮਾਨ ਸਰਕਾਰ ਵੱਲੋਂ ਸਖਤੀ ਕੀਤੀ ਗਈ ਹੈ ਤੇ ਜਿਸ ਦੇ ਚੱਲਦਿਆਂ ਅੱਜ ਪੰਜਾਬ ਦੇ ਵਿੱਚ ਬੁਲਡੋਜ਼ਰ ਜਿਹੜੀਆਂ ਤਸਵੀਰਾਂ
ਫੋਟੋਆਂ ਖਿੱਚ ਲੈ।
ਦੇ ਵਿੱਚ ਕਾਰਵਾਈ ਕਰਦੇ ਸਾਹਮਣੇ ਆਪਾਂ ਗੱਲਬਾਤ ਕਰਦੇ ਹਾਂ।
ਹੋਰ ਮਾਰੇ।
ਜੀ, ਅੱਜ ਆਪਾਂ ਇੱਥੇ ਆਏ ਨੇ, ਸਿਵਲ ਐਡਮਿਨਿਸਟ੍ਰੇਸ਼ਨ ਔਰ ਈਓ ਸਾਹਿਬ ਔਰ ਐਸਡੀਐਮ ਸਾਹਿਬ ਵੱਲੋਂ ਸਾਨੂੰ ਇੱਕ ਰਿਕੁਐਸਟ ਆਈ ਸੀ ਕਿ ਇੱਕ ਇਲੀਗਲ ਸਟਰਕਚਰ ਹੈ, ਉਹਦੀ ਡਿਮੋਲੀਸ਼ਨ ਹੋਣੀ ਹੈ, ਤਾਂ ਉਹਦੇ ਲਈ ਪੁਲਿਸ ਇਮਦਾਦ ਵਾਸਤੇ ਸਾਨੂੰ ਰਿਕੁਐਸਟ ਆਈ ਸੀ। ਤਾਂ ਫ਼ਰੀਦਕੋਟ ਪੁਲਿਸ ਇੱਥੇ ਆਈ ਹੋਈ ਹੈ ਔਰ ਇਹ ਜਿਹੜੀ ਉਸਾਰੀ ਹੈ, ਇਹ ਪ੍ਰਗਟ ਸਿੰਘ ਉਰਫ ਲਵਲੀ ਨਾਮ ਦਾ ਬੰਦਾ ਹੈ, ਜਿਹਦੀ ਇਹ ਇੱਕ ਇਲੀਗਲ ਸਟਰਕਚਰ ਹੈ, ਜਿਹੜਾ ਆਫਟਰ ਡਿਊ ਡਿਲੀਜੈਂਸ ਔਰ ਡਿਊ ਪ੍ਰੋਸੈਸ ਆਫ ਲਾਅ ਇਹ ਪਤਾ ਚੱਲਿਆ ਹੈ ਕਿ ਇਹਨੇ ਨਜਾਇਜ਼ ਬਿਨਾਂ ਨਕਸ਼ਾ ਪਾਸ ਕਰਾਏ, ਤੇ ਜਿਹੜੇ ਬਾਕੀ ਡਿਟੇਲਸ ਨੇ ਉਹ ਐਸਡੀਐਮ ਸਾਹਿਬ ਤੁਹਾਨੂੰ ਦੱਸ ਦੇਣਗੇ। ਉਹਦੀ ਜਦੋਂ ਇਹਨਾਂ ਨੇ ਪੜਤਾਲ ਗੋਖ ਕੀਤੀ ਤਾਂ ਫਿਰ ਪਤਾ ਚੱਲਿਆ ਕਿ ਇਲੀਗਲ ਸਟਰਕਚਰ ਹੈ, ਤਾਂ ਉਹ ਅੱਜ ਡਿਮੋਲਿਸ਼ ਕੀਤਾ ਜਾ ਰਿਹਾ ਹੈ। ਇਹ 'ਚ ਇੱਕ ਇਹ ਵੀ ਦੱਸਣਯੋਗ ਗੱਲ ਹੈ ਕਿ ਜਿਹੜਾ ਇਹ ਬੰਦਾ ਹੈ ਪ੍ਰਗਟ ਸਿੰਘ ਉਰਫ ਲਵਲੀ, ਇਹ ਤੇ ਪੁਰਾਣੇ ਚਾਰ ਪਰਚੇ ਨੇ। ਇਹ 'ਚ ਐਨਡੀਪੀਐਸ ਐਕਟ ਦਾ ਪਰਚਾ ਹੈ, ਚੋਰੀ ਦਾ ਹੈ, 452 ਦਾ ਹੈ, ਯਾਨੀ ਇਹ ਕਾਫੀ ਇੱਕ ਕ੍ਰਿਮੀਨਲ ਮਾਈਂਡਡ ਬੰਦਾ ਹੈ। ਸੋ ਇਹ ਇੱਕ ਬਹੁਤ ਹੀ ਸਟ੍ਰਿਕਟ ਔਰ ਇੱਕ ਸਟਰਨ ਮੈਸੇਜ ਹੈ ਪੰਜਾਬ ਪੁਲਿਸ ਵੱਲੋਂ, ਫ਼ਰੀਦਕੋਟ ਪੁਲਿਸ ਵੱਲੋਂ ਕਿ ਕੋਈ ਵੀ ਮਾੜਾ ਅਨਸਰ ਜੋ ਹੈ, ਉਹਨੂੰ ਕਿਸੇ ਵੀ ਤਰ੍ਹਾਂ ਸੇ ਬਖਸ਼ਾ ਨਹੀਂ ਜਾਊਗਾ। ਇੱਕ ਦੱਸਣਯੋਗ ਗੱਲ ਇਹ ਵੀ ਹੈ ਕਿ ਪਿਛਲੇ 30 ਦਿਨਾਂ 'ਚ, ਮਾਰਚ 'ਚ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ, ਉਹ 'ਚ ਫ਼ਰੀਦਕੋਟ ਪੁਲਿਸ ਨੇ ਸਿਰਫ ਇੱਕ ਮਹੀਨੇ 'ਚ ਹੀ 121 ਐਨਡੀਪੀਐਸ ਦੇ ਪਰਚੇ ਰਜਿਸਟਰ ਕੀਤੇ ਨੇ ਔਰ 310 ਬੰਦੇ ਅਰੈਸਟ ਕੀਤੇ ਨੇ। ਯਾਨੀ ਅਗਰ ਅਸੀਂ ਇੱਕ ਐਵਰੇਜ ਵੀ ਲਗਾਈਏ ਤਾਂ ਮਾਰਚ ਮਹੀਨੇ 'ਚ ਡੇਲੀ ਦੇ ਚਾਰ ਐਨਡੀਪੀਐਸ ਦੇ ਪਰਚੇ ਰਜਿਸਟਰ ਹੋਏ ਨੇ ਔਰ 10 ਪੈਡਲਰਸ ਇੱਕ ਦਿਨ 'ਚ ਅਰੈਸਟ ਹੋਏ ਨੇ। ਸੋ ਸਾਡਾ ਇੱਕ ਹੀ ਮੇਨ ਮੰਤਵ ਇਹ ਫਿਲਹਾਲ ਇਹ ਹੈ ਕਿ ਜਿਹੜਾ ਸੜਕਾਂ ਤੇ ਜਿਹੜਾ ਕੋਈ ਵੀ ਅਗਰ ਨਸ਼ਾ ਵੇਚਣ ਦੀ ਕੋਸ਼ਿਸ਼ ਕਰਦਾ ਹੈ ਜਾਂ ਪੁਰਾਣੇ ਜਿਹੜੇ ਬੰਦੇ ਹੈ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਬਿਲਕੁਲ ਫੜ ਕੇ ਅੰਦਰ ਦੇਵਾਂਗੇ। ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ। ਇਹ ਜਿਹੜੇ 310 ਬੰਦੇ ਫੜੇ ਗਏ ਨੇ, ਇਹਨਾਂ 'ਚ 25 ਜਿਹੜੇ ਹੈਗੇ ਉਹ ਵੱਡੇ ਮਗਰਮੱਛ ਨੇ, ਜਿਨ੍ਹਾਂ ਨੂੰ ਫ਼ਰੀਦਕੋਟ ਪੁਲਿਸ ਨੇ ਫੜਿਆ ਹੈ ਔਰ ਉਹਨਾਂ ਦੀ ਬੈਕਵਰਡ ਲਿੰਕੇਜਸ 'ਚ ਜਾ ਕੇ ਇੱਕ ਗਹਿਨ ਤਫਤੀਸ਼ ਕਰਦੇ ਹੋਏ ਇਹ 'ਚ ਕਮਰਸ਼ੀਅਲ ਕੁਆਂਟੀਟੀ ਰਿਕਵਰੀਜ਼ ਵੀ ਹੋਈ ਹੈ। ਸੋ ਸਾਡਾ ਸਾਰਿਆਂ ਨੂੰ ਇੱਕ ਇਹੀ ਮੈਸੇਜ ਹੈ ਕਿ we will not allow anyone to take law in their hands ਔਰ ਅਸੀਂ ਬਿਲਕੁਲ ਇੱਕ ਸਟਰੋਂਗ ਫੁੱਟਡ ਹੋ ਕੇ ਨਸ਼ਿਆਂ ਦੇ ਖਿਲਾਫ ਅਸੀਂ ਇੱਕ ਯੁੱਧ ਛੇੜਾ ਹੋਇਆ ਹੈ ਔਰ ਅਸੀਂ ਉਹਨੂੰ ਕੰਟੀਨਿਊ ਕਰਾਂਗੇ।
ਕਰਾਂਗੇ ਆਪਾਂ।
ਹਾਂਜੀ, ਓਕੇ। ਹਾਂ ਸਰ, ਜੋ ਅੱਜ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਕਿੰਨੇ ਘਰ ਆਇਡੈਂਟੀਫਾਈ ਹੋਏ ਆ ਕਾਰਵਾਈ?
ਸਰ, ਸਾਡੇ ਕੋਲ 8 ਮਕਾਨਾਂ ਦਾ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਐਸਡੀਐਮ ਸਾਹਿਬ ਰਾਹੀਂ ਸਾਡੇ ਕੋਲ ਆਈ ਸੀਗੀ ਵੀ ਉਹ ਸਾਨੇ ਦੇਖ ਕੇ ਦੱਸਣਾ ਸੀਗਾ, ਅਸੈਸ ਕਰਕੇ ਦੱਸਣਾ ਸੀਗਾ ਵੀ ਕਿਹੜੇ ਘਰ ਅਸੀਂ ਯਾਨੀ ਕਿ ਕਰ ਸਕਦੇ ਹਾਂ, ਆਇਡੈਂਟੀਫਾਈ ਕਰਨੇ ਸੀਗੇ। ਉਹਨਾਂ ਦੇ ਵਿੱਚੋਂ ਇਹੀ ਅਸੈਸ ਹੋਇਆ ਸੀਗਾ ਵੀ ਜਿਹੜਾ ਹੈਗਾ ਵੀ ਉਸ ਕੈਟਾਗਰੀ 'ਚ ਫਾਲ ਕਰਦਾ ਸੀ, ਬਟ ਅਦਰਵਾਈਜ਼ ਇਸ ਤੋਂ ਪਹਿਲਾਂ ਹੀ ਸਾਡੀ ਕਾਰਵਾਈ ਚੱਲ ਰਹੀ ਸੀ, ਕਿਉਂਕਿ ਇਹਨੇ ਜਿਹੜਾ ਬਿਲਡਿੰਗ ਕੰਸਟਰਕਸ਼ਨ ਕੀਤੀ ਸੀ ਉਹ ਸਾਡੇ ਬਾਇਲਾਜ਼ ਦੇ ਅਕੋਰਡਿੰਗਲੀ ਨਹੀਂ ਕੀਤੀ ਤੇ ਸਾਡੇ ਤੋਂ ਅਪਰੂਵਲ ਨਹੀਂ ਕਰਾਇਆ ਬਿਲਡਿੰਗ ਪਲਾਨ। ਸਾਡੀ ਕਾਰਵਾਈ ਪਹਿਲਾਂ ਹੀ ਚੱਲਦੀ ਸੀ, ਸਭ ਨਾਲ ਦੋਨੋਂ ਚੀਜ਼ਾਂ ਇਕੱਠੀਆਂ ਮਿਲ ਗਈਆਂ। ਅਸੀਂ ਇਹਨੂੰ ਕੱਲ੍ਹ 220 ਦਾ under section 220 Punjab Municipal Act notice ਜਾਰੀ ਕੀਤਾ ਸੀਗਾ ਵੀ ਬਿਲਡਿੰਗ ਵੀ ਰਿਮੂਵ ਕਰ ਦਿੱਤੀ ਜਾਊ, ਜਾਂ ਤਾਂ ਜਿਹੜੀ ਨਾਨ ਕੰਪਾਊਂਡੇਬਲ ਵਾਇਲੇਸ਼ਨ ਹੈ ਉਹ ਰਿਮੂਵ ਕੀਤੀ ਜਾਵੇ ਤੇ ਨਾਲ ਨਾਲ ਸਾਡੇ ਤੋਂ ਨਕਸ਼ਾ ਹੀ ਪਾਸ ਕਰਾਇਆ ਜਾਵੇ। ਇਸ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ultimately with the help of police and duty magistrate ਸਾਨੇ ਇਹ ਕਾਰਵਾਈ ਅੰਜਾਮ 'ਚ ਲਿਆਤੀ।
ਤੇ ਇਸ ਤੋਂ ਇਲਾਵਾ ਵੀ ਘਰ ਕੋਈ ਹੋਰ ਆਇਡੈਂਟੀਫਾਈ ਹੋਏ ਸਰ?
ਸਰ, ਜਿਹੜੀ ਐਸਐਸਪੀ ਮੈਡਮ ਤੋਂ ਜਿਹੜੀ ਸਾਨੂੰ ਐਸਡੀਐਮ ਸਾਹਿਬ ਰਾਹੀਂ ਜਿਹੜੀ ਲਿਸਟ ਆਈ ਸੀ, ਉਸ ਦੇ ਵਿੱਚੋਂ ਹਾਲ ਦੀ ਘੜੀ ਸਾਡੇ ਵੱਲੋਂ ਕੋਈ ਆਇਡੈਂਟੀਫਾਈ ਨਹੀਂ ਕੀਤਾ ਗਿਆ। ਇਹ ਪ੍ਰਗਟ ਸਿੰਘ ਸਨ of Shri Gora Singh ji.
ਤੇ ਕਿੰਨੀ ਜਗ੍ਹਾ ਸੀਗੀ ਸਰ ਇਹ ਜਿਹੜੀ ਰਿਕਵਰ ਕੀਤੀ?
ਸਰ, ਇਹ ਸਾਨੇ ਯਾਨੀ ਕਿ ਜਿਹੜਾ ਇਹ ਐਜ਼ ਪਰ ਬਾਇਲਾਜ਼ ਜਿਹੜਾ ਮੂਹਰੋਂ ਨਾ ਫਰੰਟ ਸੈਟਬੈਕ ਖਾਲੀ ਛੱਡਣਾ ਹੁੰਦਾ, ਜਿਹੜਾ ਇਹਨਾਂ ਨੇ ਸੈਟਬੈਕ ਖਾਲੀ ਨਹੀਂ ਛੱਡਿਆ ਸੀ, ਉਸ ਦੇ ਵਿੱਚ ਕੁਝ ਉਸਾਰੀ ਕੀਤੀ ਹੋਈ ਸੀ। ਜਿਹੜਾ ਫਰੰਟ ਪ੍ਰਾਪਰਟੀ ਦੇ ਜਿਹੜਾ ਫਰੰਟ ਹੈ ਨਾ ਜੀ, ਉਹ it should be clear, ਤੇ ਉਹ ਕਲੀਅਰ ਨਹੀਂ ਸੀਗਾ ਤੇ ਇਸ ਕਰਕੇ ਸਾਨੂੰ ਇਹ ਕਾਰਵਾਈ ਕਰਨੀ ਪਈ।
ਤੇ ਆਉਣ ਵਾਲੇ ਟਾਈਮ 'ਚ ਵੀ ਇਹ ਕਾਰਵਾਈਆਂ ਜਾਰੀ ਰਹਿਣਗੀਆਂ ਜੀ?
ਅਸੀਂ ਸਰਕਾਰ ਦਾ ਹਰ ਹੁਕਮ ਮੰਨਣ ਲਈ ਪਾਬੰਦ ਹਾਂ। ਤੁਹਾਡੇ ਮਾਧਿਅਮ ਰਾਹੀਂ ਅਸੀਂ ਆਮ ਜਨਤਾ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਸਾਰੇ ਕਾਨੂੰਨ ਮੰਨੇ ਜਾਣ। ਸਰਕਾਰ ਦਾ ਜੋ ਉਪਰਾਲਾ ਹੈਗਾ, ਜਿਹੜਾ ਸਬੱਬ ਨਾਲ ਇਹਦੇ ਨਾਲ ਇਕੱਠਾ ਹੋ ਕੇ ਮਿਲ ਗਿਆ ਯੁੱਧ ਨਸ਼ਿਆਂ ਵਿਰੁੱਧ। ਜੇ ਕੋਈ ਬੰਦਾ ਦੇਖੋ ਨਸ਼ਿਆਂ ਦੇ ਨਾਲ ਕਾਲੀ ਕਮਾਈ ਕਰਕੇ ਕੋਈ ਪ੍ਰਾਪਰਟੀ ਜਾਂ ਕੁਛ ਸੰਪਤੀ ਬਣਾਉਂਦਾ, ਦੇਖੋ ਆਪਣੇ ਸਾਰਿਆਂ ਦਾ ਫਰਜ਼ ਬਣਦਾ ਹੈ, ਸਾਨੂੰ ਸਰਕਾਰ ਦਾ ਸਾਥ ਦੇਣਾ ਚਾਹੀਦਾ ਤੇ ਉਹ ਸਜ਼ਾ ਦਾ ਪਾਤਰ ਹੈ। ਧੰਨਵਾਦ।